ਮਾਫੀ ਚਾਹੁੰਦਾ ਕਿ ਅੱਜ ਬਹੁਤ ਹੀ ਅਫਸੋਸਜਨਕ ਜਿਹੜੀ ਘਟਨਾ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਹਾਲਾਂਕਿ ਤੁਸੀਂ ਟੀਵੀ ਚੈਨਲਾਂ ਤੇ ਔਰ ਸਾਰੇ ਤੋਂ ਆਸੇ-ਪਾਸੇ ਸੁਣ ਲਿਆ ਹੋਣਾ ਕੀ ਹੋਇਆ। ਕਈ ਵਾਰੀ ਟੀਵੀ ਚੈਨਲਾਂ ਤੋਂ ਪਹਿਲਾਂ ਪੁਸ਼ਟੀ ਕਰ ਦਈਏ ਜਾਂ ਇੱਧਰ ਉੱਧਰ, ਤਾਂ ਫਿਰ ਲੱਗਦਾ ਕਿ ਸ਼ਾਇਦ ਕੋਈ ਅਸੀਂ ਗਲਤ ਗੱਲ ਕਰ ਰਹੇ ਹਾਂ। ਬਹੁਤ ਅਫਸੋਸ ਹੈ ਕਿ ਸ਼ੁਭਕਰਨ, ਸਾਡਾ ਉਹ ਛੋਟਾ ਪੁੱਤਰ, ਸਾਡਾ ਉਹ ਛੋਟਾ ਭਰਾ, ਜਿਹੜਾ ਬੱਲੋ ਪਿੰਡ ਦਾ ਸੀ, ਮੌੜ ਪਿੰਡ ਤੇ ਪਾਰਲੀਮੈਂਟ ਬਠਿੰਡਾ ਹਲਕਾ ਤੇ ਹਲਕੇ ਮੌੜ ਦਾ ਸੀਗਾ, ਉਹ ਕੱਲ ਹਰਿਆਣਾ ਪੁਲਿਸ ਦਾ, ਜਾਣੀ ਕਿ ਨਰਿੰਦਰ ਮੋਦੀ ਸਾਹਿਬ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਨਰਿੰਦਰ ਮੋਦੀ ਜੀ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਔਰ ਦੇਸ਼ ਦੇ ਗ੍ਰਹਿ ਮੰਤਰੀ ਦੀ ਹਦਾਇਤ ਤੇ ਜਿਸ ਪ੍ਰਕਾਰ ਦਾ ਵਤੀਰਾ ਸਾਡੇ ਨਾਲ ਹਰਿਆਣਾ ਸਰਕਾਰ ਦਾ ਗ੍ਰਹਿ ਮੰਤਰੀ ਔਰ ਹਰਿਆਣਾ ਸਰਕਾਰ ਕਰ ਰਹੀ ਹੈ ਔਰ ਪੁਲਿਸ ਕਰ ਰਹੀ ਹੈ, ਇਹ ਮੋਦੀ ਜੀ ਦੇ ਕਹਿਣ ਤੇ ਹੋ ਰਿਹਾ ਹੈ। ਬਹੁਤ ਸਾਰੇ ਸਾਥੀਆਂ ਨੇ ਵਾਰ-ਵਾਰ ਗੱਲ ਕੀਤੀ ਲਾਈਵ ਹੋ ਕੇ, ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਮ ਨਹੀਂ ਲਿਆ। ਪਤਾ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੋਂ ਕੀ ਡਰ ਲੱਗਦਾ ਹੈ। ਔਰ ਇਹ ਹੋਇਆ ਕਿਉਂ? ਕਿਉਂਕਿ ਇਹ ਕਾਲੇ ਕਾਨੂੰਨ ਬਣੇ ਸਨ ਔਰ ਬਹੁਤ ਸਾਰੇ ਲੋਕਾਂ ਨੇ ਉਸ ਕਾਲੇ ਕਾਨੂੰਨਾਂ ਤੇ ਦਸਤਖਤ ਕੀਤੇ ਸਨ। ਅੱਜ ਵੀ ਉਹਨਾਂ ਨਾਲ ਸਾਂਝ ਪਾਉਣ ਦੀਆਂ ਚਰਚਾਵਾਂ ਤੇ ਗੱਲਾਂ ਚੱਲ ਰਹੀਆਂ ਨੇ। ਉਹੀ ਲੋਕ ਜਿਨ੍ਹਾਂ ਨੇ ਸਾਡੇ ਮੌਤ ਦੇ ਵਾਰੰਟਾਂ ਤੇ ਦਸਤਖਤ ਕੀਤੇ ਸਨ। ਸੋ ਜਿੱਥੇ ਜਿੱਥੇ ਮੈਂ ਸਮਝਦਾ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਔਰ ਖੱਟਰ ਸਰਕਾਰ ਔਰ ਦੇਸ਼ ਹਰਿਆਣਾ ਦੇ ਗ੍ਰਹਿ ਮੰਤਰੀ ਦਾ ਕਸੂਰ ਹੈ, ਉੱਥੇ ਇੱਕ ਸੌ ਇੱਕ ਪਰਸੈਂਟ ਕੱਲ ਤੋਂ ਬਾਅਦ ਮੁਕੰਮਲ ਪੰਜਾਬ ਦੀ ਸਰਕਾਰ ਦਾ ਵੀ ਕਸੂਰ ਹੈ, ਜਾਣੀ ਕਿ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਕਸੂਰ ਹੈ। ਉਹਦਾ ਕਾਰਨ ਕੀ ਹੈ ਕਿ ਅੱਜ ਤੋਂ ਚਾਰ ਦਿਨ ਪਹਿਲਾਂ ਇਹ ਗੱਲ ਕਹਿ ਕੇ ਆਏ ਸੀ, ਜਦੋਂ ਟੀਅਰ ਗੈਸ ਦੇ ਗੋਲੇ ਔਰ ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀਗਾ ਕਿਸਾਨਾਂ ਦਾ, ਕਿ ਟੀਅਰ ਗੈਸ ਦੇ ਬਹਾਨੇ ਗੋਲੀਆਂ ਚਲਾਈਆਂ ਜਾ ਰਹੀਆਂ, ਰਬੜ ਬੁਲੇਟਸ ਚਲਾਏ ਜਾ ਰਹੇ ਹੈ ਔਰ ਸੌਆਂ ਦੀ ਤਾਦਾਦ ਚ ਲੋਕ ਜ਼ਖਮੀ ਹੋ ਗਏ। ਰਾਹੁਲ ਗਾਂਧੀ ਜੀ ਦੇ ਵੀ ਕਿਸਾਨ ਦੇ ਇੱਕ ਫੌਜੀ ਨਾਲ ਗੱਲ ਕੀਤੀ ਔਰ ਫੌਜੀ ਨੇ ਦੱਸਿਆ ਕਿ ਆ ਜਿਹੜੇ ਮੇਰੇ ਸ਼ਰੇ ਗੋਲੀ ਦੇ ਹੈ, ਉਹ ਰਿਟਾਇਰਡ ਫੌਜੀ ਸੀ, ਹੁਣ ਕਿਸਾਨ ਸੀ।
ਔਰ ਫਿਰ ਅਸੀਂ ਚਿੱਠੀ ਲਿਖੀ ਭਗਵੰਤ ਮਾਨ ਜੀ ਨੂੰ ਕਿ ਮੁੱਖ ਮੰਤਰੀ ਸਾਹਿਬ, ਜ਼ਰਾ ਨੀਂਦ ਤੋਂ ਜਾਗੋ ਤੇ ਜਾਗ ਕੇ ਆਪਦੇ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦਾ ਹੌਸਲਾ ਕਰੋ, ਲੇਕਿਨ ਉਹਦੇ ਤੇ ਕੋਈ ਅਸਰ ਨਹੀਂ ਕਿਹਾ। ਮੈਂ ਕਿਹਾ ਸੀ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਔਰ ਐਸਪੀ ਅੰਬਾਲਾ ਤੇ ਐਫ ਆਈ ਆਰ ਦਿਓ, ਕੁਝ ਨਹੀਂ ਹੋਇਆ। ਅੱਜ ਵੀ ਤੁਸੀਂ ਰੋਕ ਸਕਦੇ ਹੋ। ਭਗਵੰਤ ਮਾਨ ਜੀ ਦਾ ਵੀਡੀਓ ਜਾਰੀ ਹੋਇਆ ਕਿ ਮੈਨੂੰ ਦੁੱਖ ਹੈ, ਅਸੀਂ ਸਹਾਇਤਾ ਕਰਾਂਗੇ, ਆਰਥਿਕ ਮਦਦ ਵੀ ਕਰਾਂਗੇ, ਬੱਚਿਆਂ ਨੂੰ ਵੀ ਪੜ੍ਹਾਵਾਂਗੇ। ਮੈਨੂੰ ਇਹ ਦੱਸ ਦਿਓ ਕਿ ਉਹਨਾਂ ਦਾ ਆਰਥਿਕ ਮਦਦ ਦੇ ਨਾਲ ਤੁਸੀਂ ਉਹ ਮੁੰਡਾ ਚੌਵੀ ਸਾਲ ਦਾ ਵਾਪਸ ਕਰ ਦਿਓਗੇ? ਉਹ ਸ਼ੁਭ ਵਾਪਸ ਆ ਜਾਏਗਾ? ਜੇ ਆ ਜਾਏਗਾ ਤਾਂ ਫਿਰ ਭਾਵੇਂ ਆਰਥਿਕ ਮਦਦ ਜਿੰਨੀ ਮਰਜ਼ੀ ਕਰ ਦਿਓ। ਔਰ ਕਿੰਨੇ ਹੋਰ ਸ਼ੁਭ ਮਰਾਉਂਗੇ? ਹੋਰ ਕਿੰਨੇ ਸ਼ੁਭ ਦਾ ਇੰਤਜ਼ਾਰ ਕਰਾਂਗੇ ਅਸੀਂ ਮਰਨ ਦਾ? ਆਦਰਨੀਆ ਮਾਨ ਸਾਹਿਬ, ਤੁਸੀਂ ਉੱਥੇ ਆਪਦੀਆਂ ਬਫਰ ਜਿਹੜੀ ਹੈ, ਤੁਹਾਡੀ ਫੋਰਸ ਹੈ ਤੁਹਾਡੇ ਕੋਲੇ ਪੰਜਾਬ ਪੁਲਿਸ, ਉੱਥੇ ਲਾਓ ਬਰਾਬਰ ਤੇ। ਜੇ ਸਾਹਮਣੇ ਅੰਬਾਲੇ ਵਾਲੇ, ਹਰਿਆਣੇ ਵਾਲੇ ਟੀਅਰ ਗੈਸ ਛੱਡਦੇ ਤਾਂ ਤੁਸੀਂ ਵੀ ਛੱਡੋ। ਤੁਹਾਨੂੰ ਬਹੁਤ ਦੁੱਖ ਹੈ, ਤੁਹਾਨੂੰ ਬਹੁਤ ਹਮਦਰਦੀ ਹੈ, ਤੁਸੀਂ ਬੜੀਆਂ ਉਹਨਾਂ ਦੇ ਪਰਿਵਾਰ ਨੂੰ ਹੋ ਸਕਦਾ ਨੌਕਰੀ ਵੀ ਦੇ ਦਿਓ, ਪਰ ਨੌਕਰੀ ਨਾਲ ਜੇ ਉਹ ਮੁੜਿਆ ਆਏਗਾ ਮੁੰਡਾ ਨੌਜਵਾਨ ਸ਼ੁਭ ਤਾਂ ਦੱਸ ਦਿਓ। ਸ਼ੁਭ ਕਰਨ ਨੇ ਨਹੀਂ ਆਉਣਾ ਹੁਣ ਜਿਹੜਾ ਚਲਾ ਗਿਆ। ਔਰ ਮੈਨੂੰ ਡਰ ਹੈ, ਪਹਿਲਾਂ ਵੀ ਸੱਤ ਸੌ ਕਿਸਾਨ ਮਰ ਕੇ ਆਏ, ਸ਼ਹੀਦ ਹੋ ਕੇ ਆਏ ਹੈ, ਇੱਕ ਸ਼ੁਭ ਗਿਆ, ਹੋਰ ਸ਼ੁਭ ਦਾ ਇੰਤਜ਼ਾਰ ਪੰਜਾਬ ਦੇ ਲੋਕਾਂ ਨੂੰ ਨਾ ਕਰਾਓ। ਸਾਹਮਣੇ ਉਹ ਬੈਰੀਕੇਡਿੰਗ ਲਾ ਕੇ ਸਾਹਮਣੇ ਉਹ ਆਪਦੀ ਫੋਰਸ ਬਫਰ ਲਾਓ। ਜੇ ਇੱਕ ਗੋਲਾ ਦਾਗਦਾ ਹੈ ਅਥਰੂ ਗੈਸ ਦਾ ਜਾਂ ਇੱਕ ਗੋਲੀ ਆਉਂਦੀ ਹੈ, ਤੇ ਫਿਰ ਇਧਰੋਂ ਪੰਜਾਬ ਚੋਂ ਵੀ ਗੋਲੀ ਜਾਣੀ ਚਾਹੀਦੀ ਹੈ, ਪੰਜਾਬ ਚੋਂ ਵੀ ਅਥਰੂ ਗੈਸ ਗੋਲਾ ਜਾਣਾ ਚਾਹੀਦਾ ਹੈ। ਸੌ ਪਰਸੈਂਟ ਤੁਸੀਂ ਗੋਡੇ ਟੇਕਤੇ ਹੈ ਮੁੱਖ ਮੰਤਰੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲੇ। ਇਸੇ ਕਰਕੇ ਤੁਹਾਡੇ ਡੀਜੀਪੀ ਨੇ ਸਾਹਿਬ ਨੇ ਕਿਹਾ ਕਿ ਉਹ ਜਿਹੜੀਆਂ ਜੇਸੀਬੀ ਮਸ਼ੀਨਾਂ ਤੇ ਪੋਕਲੇਨ ਉੱਥੇ ਲੈ ਕੇ ਨਹੀਂ ਜਾਣੇ, ਹੈਡਰੇ ਲੈ ਕੇ ਨਹੀਂ ਜਾਣੇ। ਕਿਉਂ ਤੁਹਾਨੂੰ ਉਹਨਾਂ ਨੂੰ ਤੁਸੀਂ ਇਹ ਗੱਲ ਕੀਤੀ ਵੀ ਹੈ ਵੀ ਮੈਂ ਉਹ ਰੋਕੂੰਗਾ। ਔਰ ਮੈਂ ਕੱਲ ਟੱਪਿਆ ਸੀ ਤੜਕੇ ਉੱਥੋਂ ਦੀ, ਤਮਾਮ ਪੁਲਿਸ ਫੋਰਸ ਲਾਈ ਵੀ ਹੈ। ਉਹ ਪੁਲਿਸ ਫੋਰਸ ਜਿਹੜੀ ਸੜਕਾਂ ਤੇ ਲਾਈ ਆ, ਉਹ ਬਾਰਡਰ ਤੇ ਲਾਓ। ਸਾਡੀ ਸਰਜ਼ਮੀਨ ਤੇ ਜੇ ਅਥਰੂ ਗੈਸ ਦਾ ਗੋਲਾ ਆ ਗਿਆ, ਗੋਲੀ ਆਈ, ਤਾਂ ਤਿੰਨ ਉਹਨਾਂ ਦੀ ਸਰਜ਼ਮੀਨ ਤੇ ਜਾਣੇ ਚਾਹੀਦੇ। ਫੇਰ ਤਾਂ ਹੈਗੀ ਆ ਤੁਹਾਡੀ ਹਮਦਰਦੀ। ਤੁਸੀਂ ਇਹ ਵੀ ਕਿਹਾ ਮੈਂ ਪਰਚਾ ਦੇਵਾਂਗਾ। ਕਿਹਦੇ ਤੇ ਦਿਓਗੇ ਪਰਚਾ? ਅਣਪਛਾਤੇ ਲੋਕਾਂ ਤੇ ਪਰਚਾ ਦਿਓਗੇ, ਇਨਕੁਆਰੀ ਕਰੋਗੇ, ਛੇ ਮਹੀਨੇ ਇਨਕੁਆਰੀ ਚੱਲੂਗੀ, ਉਦੋਂ ਨੂੰ ਅੰਦੋਲਨ ਖਤਮ ਹੋ ਜਾਏਗਾ, ਇਲੈਕਸ਼ਨ ਆ ਜਾਏਗਾ। ਪਰਚਾ ਅੱਜ ਹੀ ਦਿਓ, ਬਾਈ ਨੇਮ ਤੇ ਦਿਓ। ਅਗਰ ਤੁਸੀਂ ਪੰਜਾਬ ਦੇ ਹਮਦਰਦ ਹੈ ਤਾਂ ਗ੍ਰਹਿ ਮੰਤਰੀ ਹਰਿਆਣਾ ਤੇ ਅੱਜ ਪਰਚਾ ਦਿਓ। ਜੇ ਤੁਸੀਂ ਪੰਜਾਬ ਦੇ ਲੋਕਾਂ ਦੇ ਹਮਦਰਦ ਹੈ ਤਾਂ ਅੱਜ ਹੀ ਪਰਚਾ ਤੁਸੀਂ ਐਸਪੀ ਅੰਬਾਲਾ ਤੇ ਦਿਓ, ਬਾਈ ਨੇਮ ਦਿਓ ਔਰ ਚਲਾਨ ਪੇਸ਼ ਕਰੋ ਸ਼ੁਭਕਰਨ ਦਾ। ਔਰ ਜਿੰਨੇ ਲੋਕ ਜ਼ਖਮੀ ਹੋਏ ਆ, ਪਰਚਾ ਦੇ ਕੇ ਬਾਈ ਨੇਮ ਤੇ ਕੋਰਟ 'ਚ ਚਲਾਨ ਪੇਸ਼ ਕਰੋ ਤੇ ਕੋਰਟ ਨੂੰ ਡਿਸਾਈਡ ਕਰਨ ਦਿਓ ਕੀ ਹੋਏਗਾ। ਜੇ ਤੁਸੀਂ ਹਮਦਰਦ ਹੈ। ਜੇ ਮਿੱਠੀਆਂ ਮਿੱਠੀਆਂ ਗੱਲਾਂ, ਮੈਂ ਕਰਨ ਨਹੀਂ ਦਿਆਂਗਾ, ਪਹਿਲਾਂ ਕੇਂਦਰ ਨੂੰ ਸੋਚਣਾ ਚਾਹੀਦਾ ਸੀ। ਹੁਣ ਕੇਂਦਰ ਇੰਤਜ਼ਾਰ ਕਰ ਰਿਹਾ ਚੋਣ ਜਾਬਤੇ ਦਾ।
ਕਿ ਸਾਡੇ ਬੰਦੇ ਮਾਰ ਦਿੱਤੇ ਜਾਣਗੇ ਚੋਣ ਜਾਬਤੇ 'ਚ, ਜੋ ਮਰਜ਼ੀ ਇਹ ਕਰਨਗੇ, ਤੁਸੀਂ ਫਿਰ ਕਹੋਗੇ ਚੋਣ ਜਾਬਤਾ ਲੱਗਿਆ ਪਿਆ। ਅੱਜ ਚੋਣ ਜਾਬਤਾ ਨਹੀਂ ਲੱਗਿਆ ਪਿਆ। ਫਿਰ ਉੱਥੋਂ ਕੱਲ ਨੂੰ ਜਦੋਂ ਚੋਣ ਜਾਬਤਾ ਲੱਗਿਆ, ਉਹ ਤਾਂ ਸਾਡਾ ਸੌ ਕਿਸਾਨ ਨੂੰ ਮਾਰ ਦੇਣਗੇ। ਫਿਰ ਮੂਕ ਦਰਸ਼ਕ ਬਣ ਕੇ ਤੁਸੀਂ ਸਾਰਿਆਂ ਨੂੰ ਮਾਲੀ ਸਹਾਇਤਾ ਦੇ ਦਿਓਗੇ, ਪਰ ਪੁੱਤ ਕਿੱਥੋਂ ਵਾਪਸ ਲੈ ਕੇ ਆਵਾਂਗੇ? ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਜਿਨ੍ਹਾਂ ਨੇ ਸੱਤ ਸੌ ਕਿਸਾਨ ਨਾਲ ਮਿਲੀ ਭੁਗਤ ਨਾਲ ਮਿਲਾਇਆ, ਨਰਿੰਦਰ ਮੋਦੀ ਜੀ ਦਾ ਨਾਂ ਲਓ ਔਰ ਇਹ ਸਹੁੰ ਖਾਓ ਕਿ ਅਸੀਂ ਭਾਜਪਾ ਦੇ ਨਾਲ ਕਦੇ ਨਹੀਂ ਰਲਾਂਗੇ। ਤੁਹਾਡੇ ਵੱਡੇ ਜਿਹੜੇ ਸਰਦਾਰ ਹੈ, ਜਿਹੜੇ ਪਾਰਟੀਆਂ ਦਾ ਆਗੂ ਨੇ ਮੇਨ, ਉਹ ਉੱਤੇ ਗੱਲਬਾਤ ਚਲਾਈ ਜਾਂਦੇ ਭਾਜਪਾ ਦੇ ਨਾਲ ਤੇ ਤੁਸੀਂ ਲਾਈਵ ਹੁੰਦੇ ਹੋ। ਇਸ ਗੱਲ ਦਾ ਕੋਈ ਮਤਲਬ ਨਹੀਂ ਹੈ। ਲੋਕ, ਜਨਤਾ ਸਭ ਜਾਣਦੀ ਹੈ ਕੌਣ ਕਿਹਦੇ ਨਾਲ ਹੈ, ਕੌਣ ਕਿਹਦੇ ਨਾਲ ਨਹੀਂ ਹੈ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਈ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ, ਸਾਰੀਆਂ ਜਾਤੀਆਂ ਨੂੰ ਮੈਂ ਬੇਨਤੀ ਕਰਦਾ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਖੇਤ ਮਜ਼ਦੂਰ ਹੈ, ਅਸੀਂ ਤਦ ਹੀ ਸਾਰੇ ਜਿਉਣੇ ਆ ਜੇ ਪੰਜਾਬ ਦਾ ਕਿਸਾਨ ਜਿਉਂਦਾ ਹੈ, ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ। ਅਗਰ ਕਿਸਾਨ ਮਰ ਗਿਆ ਤਾਂ ਸ਼ੈਲਰ ਮਰ ਗਿਆ, ਕਾਟਨ ਫੈਕਟਰੀ ਮਰ ਗਈ, ਤੇਲ ਮਿਲ ਮਰ ਗਈ, ਪੱਥਰ ਦਾ ਵਪਾਰ ਮਰ ਗਿਆ, ਦੁਕਾਨਾਂ ਕੱਪੜੇ ਦੀਆਂ ਬੰਦ ਹੋ ਜਾਣੀਆਂ, ਪੈਲੇਸ ਬੰਦ ਹੋ ਜਾਣਗੇ, ਵਿਆਹ ਸ਼ਾਦੀਆਂ ਨਹੀਂ ਕਰ ਪਾਉਣਗੇ, ਹਲਵਾਈ ਬੰਦ ਹੋ ਜਾਣਗੇ। ਸਭ ਕੁਝ ਕਿਸਾਨ ਦੇ ਨਾਲ ਚੱਲਦਾ ਹੈ, ਕਿਉਂਕਿ ਇੱਥੇ ਪੱਥਰ ਨਹੀਂ ਨਿਕਲਦਾ, ਇੱਥੇ ਕੋਲਾ ਨਹੀਂ ਨਿਕਲਦਾ, ਇੱਥੇ ਸੋਨਾ ਨਹੀਂ ਨਿਕਲਦਾ। ਜਿਹੜੇ ਲੋਕ ਚੁੱਪ ਕਰਕੇ ਬੈਠੇ ਐ, ਜਿਹੜੇ ਲੋਕ ਸ਼ਾਂਤ ਬੈਠੇ ਐ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਵੇਂ ਪਿਛਲੀ ਵਾਰੀ ਅੰਦੋਲਨ ਦੀ ਸਾਰਿਆਂ ਨੇ ਮਦਦ ਕੀਤੀ ਸੀ, ਅਸੀਂ ਸਾਰੇ ਇਕਮੁੱਠ ਹੋ ਕੇ, ਤਕੜੇ ਹੋ ਕੇ, ਕਿਉਂਕਿ ਇਹ ਪੰਜਾਬ ਦੀ ਹੋਂਦ ਦੀ ਲੜਾਈ ਹੈ। ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰੈਂਡਰ ਹੋ ਚੁੱਕੇ ਹੈ। ਇਸੇ ਕਰਕੇ ਉਹਨਾਂ ਨੇ ਤਾਂ ਵਿਧਾਨ ਸਭਾ ਵਾਸਤੇ ਵੀ ਵੱਖਰੀ ਜਗ੍ਹਾ ਮੰਗ ਲਈ ਸੀ ਚੰਡੀਗੜ੍ਹ ਦੀ, ਜਦੋਂ ਹਰਿਆਣਾ ਵਾਸਤੇ ਉਹਨਾਂ ਨੇ ਕਿਹਾ ਅਸੀਂ ਹਰਿਆਣਾ ਨੂੰ ਦਿਆਂਗੇ। ਹੁਣ ਤੁਹਾਨੂੰ ਖੜਾ ਹੋਣਾ ਪਏਗਾ। ਮੂਕ ਦਰਸ਼ਕ ਬਣ ਕੇ ਵੇਖਣਾ ਨਹੀਂ ਹੈ। ਆਓ ਸਾਰੇ ਰਲ ਮਿਲ ਕੇ ਕਿਸਾਨਾਂ ਦਾ ਸਾਥ ਦਈਏ। ਕਿਉਂ? ਪੰਜਾਬ ਡੁੱਬ ਜਾਏਗਾ ਜੇ ਕਿਸਾਨ ਮਰ ਗਿਆ। ਔਰ ਕਿਸਾਨ ਆਪਣੀ ਗਰੰਟੀ ਮੰਗਦਾ ਹੈ, ਐਮਐਸਪੀ ਮੰਗਦਾ ਹੈ, ਇਸ ਤੋਂ ਥੱਲੇ ਸਾਡਾ ਮਾਲ ਨਾ ਖਰੀਦਿਆ ਜਾਵੇ। ਹੋਰ ਕਿਸਾਨ ਕੀ ਮੰਗਦਾ ਹੈ? ਸਾਰੇ ਦੇਸ਼ ਦਾ ਢਿੱਡ ਭਰਿਆ ਕਿਸੇ ਵੇਲੇ ਅਸੀਂ। ਅੱਜ ਸਾਡੇ ਨਾਲ ਵਤੀਰਾ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਦਿੱਲੀ ਕਿਸੇ ਦੇ ਬਾਪ ਦੀ ਦੀ ਹੈ। ਦਿੱਲੀ ਨੂੰ ਆਜ਼ਾਦ ਕਰਾਉਣ ਵਾਸਤੇ ਲਾਲ ਕਿਲੇ ਤੇ ਝੰਡਾ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦੇ ਐ। ਉਹਦੇ ਵਾਸਤੇ ਪੰਜਾਬ ਦੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਔਰ ਸਭ ਤੋਂ ਵੱਧ ਸ਼ਹੀਦ ਪੰਜਾਬ ਦੇ ਲੋਕ ਹੋਏ ਹੈ। ਮੈਂ ਪੂਰੇ ਦੇਸ਼ ਤੇ ਫਖਰ ਕਰਦਾ ਹਾਂ, ਦੇਸ਼ ਦੇ ਤਿਰੰਗੇ ਤੇ ਫਖਰ ਕਰਦਾ ਹਾਂ, ਲੇਕਿਨ ਪੰਜਾਬੀਆਂ ਨੇ, ਇਹਨਾਂ ਪਿੰਡਾਂ ਵਾਲਿਆਂ ਨੇ, ਇਹਨਾਂ ਲੋਕਾਂ ਨੇ ਪੰਜਾਬ ਦੀ ਧਰਤੀ ਤੇ ਸਰਜ਼ਮੀਨ, ਚਾਹੇ ਦੇਸ਼ ਦੀ ਆਜ਼ਾਦੀ ਦਾ ਮਸਲਾ ਸੀ, ਚਾਹੇ ਲੜਾਈਆਂ ਤੇ ਜੰਗਾਂ ਦੀ ਲੜਾਈ ਸੀ, ਸਭ ਤੋਂ ਵੱਧ ਸਾਡਾ ਐਡਾ ਕੁ ਸੂਬਾ ਹੈ, ਐਡੇ ਕੁ ਸੂਬੇ ਵਾਲਿਆਂ ਨੇ ਆਪਦੀਆਂ ਸ਼ਹੀਦੀਆਂ ਦੇ ਕੇ ਦੇਸ਼ ਨੂੰ ਆਜ਼ਾਦ ਇੱਥੇ ਝੰਡਾ ਲਹਿਰਾਇਆ। ਔਰ ਮੇਰੀ ਬੇਨਤੀ ਹੈ, ਅਗਰ ਵਾਕਈ ਤੁਸੀਂ ਹਮਦਰਦ ਹੋ ਮੁੱਖ ਮੰਤਰੀ ਸਾਹਿਬ, ਤਾਂ ਕਿਰਪਾ ਕਰਕੇ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਪਰਚਾ ਦੇ ਕੇ ਤੇ ਨਾਲ ਐਸਪੀ ਹਰਿਆਣਾ ਤੇ ਬਾਈ ਨੇਮ ਪਰਚਾ ਦੇ ਕੇ ਅੰਬਾਲਾ ਤੇ ਅੱਜ ਤੁਸੀਂ ਲਾਈਵ ਹੋ ਤੇ ਨਾਲ ਜਿਹੜੀ ਚਿੱਠੀ ਤੁਹਾਡੇ ਡੀਜੀਪੀ ਨੇ ਕੱਢੀ ਹੈ, ਹੈਡਰੇ ਨਹੀਂ ਲੈ ਕੇ ਜਾਣੇ ਉੱਥੇ, ਜੇਸੀਬੀ ਨਹੀਂ ਲੈ ਕੇ ਜਾਣੀ ਉੱਥੇ, ਪੋਕਲੀਨ ਨਹੀਂ ਲੈ ਕੇ ਜਾਣੀ, ਉਹਨਾਂ ਨੂੰ ਜਾਣ ਦਿਓ। ਜਿਹੜਾ ਬਿਲਕੁਲ ਮੈਂ ਕਹਿੰਦਾ ਸ਼ਾਂਤੀਪੂਰਵਕ ਹੋਣਾ ਚਾਹੀਦਾ। ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸ਼ਾਂਤੀ ਬਣਾ ਕੇ ਰੱਖਣੀ ਹੈ, ਪਰੰਪਰਾਵਾਂ ਬਣਾ ਕੇ ਰੱਖਣੀ ਹੈ, ਜਾਨੀ ਮਾਨੀ ਕਿਸੇ ਦਾ ਨੁਕਸਾਨ ਨਾ ਹੋ ਜਾਏ, ਇਸ ਗੱਲ ਦਾ ਧਿਆਨ ਰੱਖਣਾ ਹੈ। ਕੋਈ ਐਸਾ ਕੰਮ ਨਾ ਕਰੋ ਜਿਹਦੇ ਨਾਲ ਕਿਸੇ ਦੀ ਜਾਨ ਨੁਕਸਾਨ ਹੋ ਜਾਏ, ਪਰ ਇਹ ਨਾ ਹੋਵੇ ਸਾਡੇ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੰਦੇ ਮਰ ਜਾਣ ਤੇ ਪੰਜਾਬ ਦੀ ਪੁਲਿਸ ਮੂਕ ਦਰਸ਼ਕ ਬਣ ਕੇ ਵੇਖਦੀ ਰਵੇ। ਤਕੜੇ ਹੋ ਕੇ ਉੱਥੇ ਦੋ ਦੀਵਾਰਾਂ ਬਣਾਓ ਪੰਜਾਬ ਪੁਲਿਸ ਦੀਆਂ ਤੇ ਡੀਜੀਪੀ ਨੂੰ ਉੱਥੇ ਬਹਾਓ। ਜਿਹੜੇ ਹਦਾਇਤਾਂ ਦਫ਼ਤਰਾਂ ਚੋਂ ਬਹਿ ਕੇ ਦਿੰਦੇ ਹੋ, ਉੱਥੇ ਤੁਹਾਡੇ ਐਸਪੀਆਂ ਨੂੰ ਬਹਾਓ ਵੀ ਜੇ ਇੱਕ ਟੀਅਰ ਗੈਸ ਚੱਲਿਆ ਤਾਂ ਤਿੰਨ ਚਲਾਉਣੇ, ਜੇ ਇੱਕ ਗੋਲੀ ਚੱਲੀ ਤਾਂ ਤਿੰਨ ਚਲਾਉਣੀ ਹੈ ਹਰਿਆਣੇ ਵੱਲ, ਜੇ ਇੱਕ ਰਬੜ ਬੁਲਟ ਚੱਲਿਆ ਤਾਂ ਤਿੰਨ ਰਬੜ ਬੁਲਟ ਚਲਾਵਾਂਗੇ। ਉੱਥੇ ਜੰਤਰ ਲਾ ਦਿੱਤੇ ਗਏ ਲੋਕਾਂ ਦੇ ਕੰਨ ਬੋਲੇ ਕਰਨ ਨੂੰ, ਆਵਾਜ਼ ਦੇਣ ਨੂੰ। ਕਿਉਂ, ਅਸੀਂ ਕੋਈ ਟੈਰੋਰਿਸਟ ਹੈ? ਪੰਜਾਬ ਕੋਈ ਵੱਖਰਾ ਸੂਬਾ ਹੈ? ਤਾਂ ਹੀ ਤਾਂ ਭਾਜਪਾ ਵਾਲੀਆਂ ਜਿਹੜੀਆਂ ਵਰਕਰ ਆ, ਉਹ ਸਾਡੇ ਇੱਕ ਭਰਾ ਪੁਲਿਸ ਆਫੀਸਰ ਨੂੰ ਜਿਹੜਾ ਬੰਗਾਲ ਚ ਲੱਗਿਆ ਆਈਪੀਐਸ ਆਫੀਸਰ, ਪੱਗ ਵਾਲੇ ਨੂੰ ਖਾਲਿਸਤਾਨ ਦੱਸਦੀਆਂ। ਬੰਗਾਲ ਵਾਲਿਆਂ ਨੂੰ ਕਿਵੇਂ ਪਤਾ ਲੱਗਿਆ ਖਾਲਿਸਤਾਨ ਦਾ? ਉਹ ਇਸ ਕਰਕੇ ਪਤਾ ਲੱਗਿਆ ਕਿ ਹਰ ਇੱਕ ਪੱਗ ਵਾਲੇ ਨੂੰ ਨਰਿੰਦਰ ਮੋਦੀ ਜੀ ਔਰ ਭਾਜਪਾ ਸਰਕਾਰ ਸਾਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਦੀ ਹੈ। ਔਰ ਮੈਨੂੰ ਸ਼ਰਮ ਆਉਂਦੀ ਹੈ, ਭਾਜਪਾ ਦੇ ਸਿੱਖਾਂ ਨੇ, ਪੱਗ ਵਾਲਿਆਂ ਨੇ ਉਹਨੂੰ ਉਹਨੂੰ ਡਿਫੈਂਡ ਕੀਤਾ। ਕਿਉਂ ਡਿਫੈਂਡ ਕੀਤਾ ਬਈ? ਪੱਗ ਵਾਲਾ ਖਾਲਿਸਤਾਨੀ ਹੈ, ਆਈਪੀਐਸ ਬਣਿਆ। ਹਰ ਪੱਗ ਵਾਲੇ ਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਿਆ ਜਾਂਦਾ, ਟੈਰੋਰਿਸਟ ਦੇ ਰੂਪ ਦੇ ਵਿੱਚ। ਨਹੀਂ, ਅਸੀਂ ਹਿੰਦੁਸਤਾਨੀ ਹਾਂ, ਹਿੰਦੁਸਤਾਨ ਨੂੰ ਪਿਆਰ ਕਰਦੇ ਹਾਂ। ਬਾਰਡਰ ਨਾ ਬਣਾਓ, ਦਿੱਲੀ ਜਾਣ ਦਿਓ, ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ। ਔਰ ਮੁੱਖ ਮੰਤਰੀ ਆਪਦਾ ਫਰਜ਼ ਅਦਾ ਕਰੇ। ਨਹੀਂ, ਮੈਂ ਸਮੁੱਚੇ ਸਾਰੇ ਲੋਕਾਂ ਨੂੰ ਔਰ ਕਾਂਗਰਸੀ ਭਰਾਵਾਂ ਨੂੰ ਬੇਨਤੀ ਕਰਦਾ, ਪਿੰਡਾਂ ਦੇ ਵਿੱਚ ਸਾਰੇ ਜਾਣੇ ਕਿਸਾਨਾਂ ਦੀਆਂ ਮਦਦ ਕਰੋ, ਕਿਸਾਨਾਂ ਦੇ ਨਾਲ ਖੜੇ ਹੋ, ਲੜਾਈ ਲੜੋ। ਕਿਸਾਨਾਂ ਨੂੰ ਜੋ ਚਾਹੀਦਾ, ਪੈਸਾ ਚਾਹੀਦਾ, ਸਮਾਨ ਚਾਹੀਦਾ, ਸਭ ਇਕੱਠਾ ਕਰਕੇ ਦੇਣਾ ਸਾਡਾ ਫਰਜ਼ ਬਣਦਾ ਹੈ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਔਰ ਅਸੀਂ ਵੀ ਅੱਜ ਸਲਾਹ ਕਰਕੇ ਅਸੀਂ ਚੁੱਪ ਨਹੀਂ ਬੈਠਾਂਗੇ, ਅਸੀਂ ਤੁਹਾਡੇ ਬਾਹਰ ਚ ਧਰਨਾ ਦੇਵਾਂਗੇ। ਮੈਂ ਕੱਲ ਵੀ ਚਿੱਠੀ ਲਿਖੀ ਹੈ, ਅੱਜ ਪਰਚਾ ਦਿਓ, ਨਹੀਂ ਤਾਂ ਫੇਰ ਫਿਰ ਤੁਸੀਂ ਕਹੋਗੇ ਜਾਣਬੁੱਝ ਕੇ ਰਾਜਨੀਤਿਕ ਪਾਰਟੀਆਂ ਵੀ ਦਖਲ ਅੰਦਾਜ਼ੀ ਕਰ ਰਹੀਆਂ। ਅੱਜ ਦੁੱਖ ਹੋਇਆ ਉਹ ਨੌਜਵਾਨ ਪੁੱਤ ਦਾ ਜਿਹੜਾ ਸ਼ਹੀਦ ਹੋ ਗਿਆ। ਉਹ ਸ਼ਹੀਦ ਹੋ ਗਿਆ, ਉਹ ਮੁੜਨਾ ਨਹੀਂ ਹੈ। ਤੇਈ ਸਾਲਾਂ ਦਾ ਮੁੰਡਾ ਨਾ ਪੈਸੇ ਨਾਲ ਮੁੜਦਾ, ਨਾ ਕੁੜੀਆਂ ਨੂੰ ਨੌਕਰੀ ਨਾਲ ਮੁੜਨੀ ਹੈ। ਮੁੱਖ ਮੰਤਰੀ ਸਾਹਿਬ, ਇੱਕ ਤਾਂ ਦੁਸ਼ਮਣਾਂ ਨੂੰ ਸਜ਼ਾ ਦਿਓ ਤੇ ਦੂਜਾ ਪੰਜਾਬ ਦੇ ਨਾਲ ਖੜੇ ਹੋ, ਫਿਰ ਮੁੜਨਾ। ਸੱਤ ਸੌ ਜਿਹੜਾ ਕਿਸਾਨ ਪਹਿਲਾਂ ਮੁੜ ਗਿਆ, ਹੁਣ ਕਿਹੜਾ ਉਹਨੂੰ ਵਿਚਾਰੇ ਨੂੰ ਕੋਈ ਪੁੱਛ ਰਿਹਾ?
ਕੋਈ ਨਹੀਂ ਪੁੱਛ ਰਿਹਾ ਅੱਜ। ਉਹ ਜਿਹੜੀਆਂ ਨੌਕਰੀਆਂ ਦੇਤੀਆਂ ਉਸ ਵੇਲੇ, ਉਸ ਵੇਲੇ ਜਿਹੜੇ ਪੰਜ ਪੰਜ ਲੱਖ ਰੁਪਇਆ ਦੇਤਾ, ਠੀਕ ਹੈ। ਮੈਨੂੰ ਯਾਦ ਹੈ ਕਾਂਗਰਸ ਦਾ ਰਾਜ ਸੀ, ਅਸੀਂ ਬਾਰਡਰ ਤੱਕ ਛੱਡ ਕੇ ਆਏ ਸੀ, ਦਿੱਲੀ ਬਾਰਡਰ ਤੱਕ ਛੱਡ ਕੇ ਆਈ ਕਾਂਗਰਸ ਦੀ ਸਰਕਾਰ। ਕਿਸੇ ਨੇ ਕਿਸੇ ਨੇ ਹੱਥ ਨਹੀਂ ਲਾਇਆ ਕਿਸਾਨ ਨੂੰ, ਕਿਸੇ ਹਰਿਆਣੇ ਦੀ ਪੁਲਿਸ ਦੀ ਜੁਰਤ ਨਹੀਂ ਪਈ ਵੀ ਪੰਜਾਬ ਦੇ ਕਿਸਾਨ ਨੂੰ ਰੋਕ ਲੇ, ਕਿਉਂਕਿ ਪੰਜਾਬ ਦੇ ਉਹ ਨਾਲ ਸੀ। ਅੱਜ ਅਮਰਿੰਦਰ ਸਿੰਘ ਸੁੱਤੇ ਪਏ ਹੈ, ਅੱਜ ਸੁਨੀਲ ਜਾਖੜ ਚੁੱਪ ਹੈ। ਸੁਖਬੀਰ ਸਿੰਘ ਬਾਦਲ ਸਾਹਿਬ, ਬਿਆਨ ਦਿਓ ਨਰਿੰਦਰ ਮੋਦੀ ਦੇ ਖਿਲਾਫ ਕਿ ਇਹਦੇ ਨਾਲ ਮਰ ਜਾਵਾਂ, ਕਦੇ ਸਮਝੌਤਾ ਨਹੀਂ ਕਰੂੰਗਾ, ਇਹ ਪੰਜਾਬ ਦਾ ਦੋਸ਼ੀ ਹੈ। ਫੇਰ ਪਤਾ ਲੱਗੂਗਾ, ਕਿਉਂਕਿ ਤੁਸੀਂ ਦਸਤਖਤ ਕੀਤੇ, ਤੁਸੀਂ ਲੋਕਾਂ ਨੇ, ਤੁਸੀਂ ਇਹ ਕਾਲੇ ਕਾਨੂੰਨਾਂ ਤੇ ਦਸਤਖਤ ਕੀਤੇ, ਨਹੀਂ ਇਹ ਧਰਨੇ ਲੱਗਣੇ ਨਹੀਂ ਸੀ। ਤੇ ਅੱਜ ਫੇਰ ਸਮਝੌਤਾ ਕਰਨ ਦੇ ਜੱਫੀਆਂ ਪਾਉਣ ਚੱਲੇ ਹੋ ਤੇ ਹਜੇ ਤੱਕ ਅਕਾਲੀ ਦਲ ਦਾ ਪ੍ਰਧਾਨ ਚੁੱਪ ਬੈਠੇ। ਮੇਰੀ ਬੇਨਤੀ ਹੈ ਤੁਹਾਨੂੰ, ਲੜੋ ਸਾਰੇ ਇਕੱਠੇ ਹੋ ਕੇ, ਭੁੱਲ ਜਾਈਏ ਕਾਂਗਰਸੀ ਕੌਣ ਹੈ, ਆਮ ਆਦਮੀ ਪਾਰਟੀ ਵਾਲਾ ਕੌਣ ਹੈ, ਅਕਾਲੀ ਕੌਣ ਹੈ। ਔਰ ਭਾਜਪਾ ਵਾਲਿਆਂ ਨੂੰ ਕਹਿਣਾ ਚਾਹੁੰਦਾ, ਜਾਖੜ ਸਾਹਿਬ, ਜਾਖੜ ਸਾਹਿਬ ਤੁਸੀਂ ਪੰਜਾਬੀ ਹੋ, ਆਪਣੇ ਆਪ ਨੂੰ ਕਿਸਾਨ ਕਹਿੰਦੇ ਹੋ, ਲੜੋ ਸਾਰੇ ਜਾਣੇ ਇਕੱਠੇ ਹੋ ਕੇ ਔਰ ਨਿੰਦੋ ਭਾਜਪਾ ਸਰਕਾਰ ਨੂੰ ਔਰ ਨਿੰਦੋ ਆਮ ਆਦਮੀ ਪਾਰਟੀ ਸਰਕਾਰ ਨੂੰ। ਸਾਰੇ ਇਕੱਠੇ ਹੋ, ਅੱਜ ਸਾਰੇ ਇਕੱਠੇ ਹੋ ਕੇ ਲੜਾਈ ਲੜਨ ਦਾ ਫਰਜ਼ ਹੈ, ਕਿਉਂਕਿ ਅਸੀਂ ਪੰਜਾਬ ਹੀ ਨਾ ਰਿਹਾ ਤਾਂ ਫਿਰ ਸਿਆਸਤ ਕਾਹਦੀ ਰਹੇਗੀ? ਸਾਡੇ ਵਖਰੇਵੇਂ ਹੈ। ਅਸੀਂ ਕਾਂਗਰਸ ਤੋਂ ਪਹਿਲਾਂ ਮੈਂ ਪੰਜਾਬ ਨੂੰ ਪਿਆਰ ਕਰਦਾ, ਕਾਂਗਰਸ ਤੋਂ ਪਹਿਲਾਂ ਮੈਂ ਪੰਜਾਬ ਦੀ ਧਰਤੀ ਨੂੰ ਪਿਆਰ ਕਰਦਾ, ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦਾ। ਸੋ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਆਵਾਮ ਨੂੰ, ਸਾਰਿਆਂ ਨੂੰ, ਚਾਹੇ ਕਿਸੇ ਦਾ ਕਿਸਾਨੀ ਨਾਲ ਤਲੁਕਾਤ ਹੈ ਜਾਂ ਨਹੀਂ ਹੈ, ਕਿਸਾਨੀ ਦੇ ਕਰਕੇ ਤੁਹਾਡੇ ਕਿੱਤੇ ਚੱਲਦੇ ਐ, ਤਕੜੇ ਹੋ ਜਾਓ ਔਰ ਲੜਾਈ ਲੜਾਂਗੇ। ਔਰ ਜਿੰਨਾ ਚਿਰ ਕਿਸਾਨ, ਅਸੀਂ ਉੱਥੇ ਇਸ ਕਰਕੇ ਨਹੀਂ ਜਾਂਦੇ, ਕਿਸਾਨ ਨੇ ਕਿਹਾ ਰਾਜਨੀਤਿਕ ਵਿਅਕਤੀ ਨਾ ਆਉਣ, ਜਦੋਂ ਕਿਸਾਨ ਬੁਲਾਵੇ ਅਸੀਂ ਜਾਓ, ਤੇ ਤੁਸੀਂ ਸਾਰੇ ਲੋਕ ਵੱਧ ਚੜ੍ਹ ਕੇ ਹਿੱਸਾ ਪਾ ਕੇ ਹਰ ਚੀਜ਼ ਆਰਥਿਕ ਤੌਰ ਤੇ ਵੀ, ਸਹੂਲਤ ਦੇ ਤੌਰ ਤੇ ਵੀ, ਬੰਦੇ ਭੇਜ ਕੇ ਵੀ ਮਦਦ ਕਰੋ। ਧੰਨਵਾਦ।